ਸੋ POSU-NAMA ਚੈਨਲ ਦੀ ਟੀਮ ਪਿੰਡ ਹੱਲੋਤਾਲੀ ਵਿਖੇ ਪਹੁੰਚੀ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਅਸੀਂ ਪਿੰਡਾਂ-ਪਿੰਡਾਂ ਵਿੱਚ ਘਰ-ਘਰ ਇਹ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਜਿਹੜੀ ਲੈਬੋਰਟਰੀ AMBADKAR ਊਰਜਾ ਭਵਨ ਮਾਜਰੀ ਰੋਡ ਦੇ ਉੱਪਰ ਖੁੱਲੀ ਹੈ, ਉਸ ਦਾ ਇਲਾਕੇ ਦੇ ਲੋਕ ਵੱਧ ਤੋਂ ਵੱਧ ਫਾਇਦਾ ਲੈਣ, ਕਿਉਂਕਿ ਅੱਜ ਦਾ ਯੁੱਗ ਜਿਹੜਾ ਬਹੁਤ ਹੀ ਮਹਿੰਗਾਈ ਦਾ ਯੁੱਗ ਹੈ। ਮਹਿੰਗੇ ਮਹਿੰਗੇ ਟੈਸਟ ਹੋਏ ਨੇ, ਲੇਕਿਨ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਇਹ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਲੋਕਾਂ ਨੂੰ ਕਮ ਸੇ ਕਮ ਜਿਹੜੇ ਟੈਸਟ ਹੈ ਉਹ ਸਸਤੇ ਹੋ ਜਾਣ, ਤਾਂ ਕਿ ਆਪਣੀ ਵਧੀਆ ਤਰੀਕੇ ਨਾਲ ਇਹ ਇਲਾਜ ਕਰਵਾ ਸਕਣ। ਸੋ ਇਹ ਲੈਬੋਰਟਰੀ ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਖੁੱਲੀ ਰਹਿੰਦੀ ਹੈ। ਜੇਕਰ ਤੁਹਾਨੂੰ ਕੋਈ ਕੰਮ ਹੈ, ਤੁਸੀਂ ਆਪਣਾ ਸੈਂਪਲ ਦੇ ਕੇ ਮਤਲਬ ਜਿਹੜਾ ਹੈ ਉਹ ਆਪਣੇ ਕੰਮਕਾਰ ਤੇ ਜਾ ਸਕਦੇ ਹੋ ਔਰ ਉਸ ਦੀ ਰਿਪੋਰਟ ਤੁਹਾਨੂੰ WhatsApp ਦੇ ਉੱਪਰ ਵੀ ਭੇਜੀ ਜਾ ਸਕਦੀ ਹੈ। ਸੋ ਬਹੁਤ ਰੀਜ਼ਨੇਬਲ ਰੇਟ ਨੇ, ਜਿਹੜੇ ਮਹਿੰਗੇ ਮਹਿੰਗੇ ਰੇਟ ਜਿਨ੍ਹਾਂ ਤੋਂ ਆਪਾਂ ਅੱਕ ਚੁੱਕੇ ਹਾਂ, ਇਹ ਪੈਂਫਲੇਟ ਦੇ ਉੱਪਰ ਸਾਰੇ ਰੇਟ ਦਿੱਤੇ ਹੋਏ ਨੇ ਕਿ ਵੱਧ ਤੋਂ ਵੱਧ ਇਸ ਤੇ ਟੈਸਟ ਕਰਵਾ ਕੇ ਸਸਤੇ ਰੇਟਾਂ ਦੇ ਵਿੱਚ ਜਿਹੜੇ ਟੈਸਟ ਹੈ ਉਹਦਾ ਫਾਇਦਾ ਲੈਣਾ ਚਾਹੀਦਾ ਹੈ ਇਲਾਕੇ ਦੇ ਲੋਕ। ਜੇ ਆਪਾਂ ਬਾਹਰਲੀ ਗੱਲ ਕਰ ਲਈਏ ਤਾਂ ਸੌ ਰੁਪਏ ਦਾ ਜਿਹੜਾ ਟੈਸਟ ਹੈ ਉਹ ਲੈਬੋਰਟਰੀ ਤੱਕ ਪਹੁੰਚਦਾ ਪਹੁੰਚਦਾ ਪੰਜ ਸੌ ਵਿੱਚ ਹੋ ਜਾਂਦਾ। ਉਹਦਾ ਕੀ ਕਾਰਨ ਹੈ ਕਿ ਬਹੁਤ ਸਾਰੀਆਂ ਗੱਲਾਂ ਇਹ ਵੀ ਹੁੰਦੀਆਂ ਨੇ ਕਿ ਡਾਕਟਰਾਂ ਦੀਆਂ ਵਿੱਚ ਫੀਸਾਂ ਹੁੰਦੀਆਂ ਨੇ, ਸ਼ੇਅਰ ਹੁੰਦਾ, ਉਹਨਾਂ ਦਾ ਹਿੱਸਾ ਹੁੰਦਾ ਹੈ, ਜਿਸ ਨੂੰ ਲੈ ਕੇ ਜਿਹੜਾ ਹੈ ਆਮ ਬੰਦੇ ਦੇ ਉੱਪਰ ਹੀ ਬੋਝ ਪੈਂਦਾ ਹੈ। ਸੋ ਇੱਕ ਬੜੇ ਹੀ ਸਾਫ਼ ਸੁਥਰੇ ਤਰੀਕੇ ਦੇ ਨਾਲ ਇੱਥੇ ਟੈਸਟ ਕੀਤੇ ਜਾਂਦੇ ਨੇ ਔਰ ਅਸੀਂ ਘਰ ਘਰ, ਪਿੰਡ ਪਿੰਡ, ਪਰਿਵਾਰਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਭਾਈ ਸਾਹਿਬ ਵੱਧ ਤੋਂ ਵੱਧ ਇਸ ਲੈਬੋਰਟਰੀ ਦਾ ਫਾਇਦਾ ਲਓ, ਕਿਉਂਕਿ ਇਹਦੇ ਵਿੱਚ ਸਾਰੇ ਟੈਸਟਾਂ ਦੀ ਫੀਸ ਲਿਖੀ ਹੋਈ ਹੈ ਔਰ ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਖੁੱਲਦੀ ਹੈ ਔਰ ਤੁਸੀਂ ਆਪਣਾ ਸੈਂਪਲ ਦੇ ਕੇ ਜਾ ਵੀ ਸਕਦੇ ਹੋ ਔਰ ਤੁਹਾਨੂੰ WhatsApp ਦੇ ਉੱਪਰ ਉਹਦੀ ਰਿਪੋਰਟ ਵੀ ਭੇਜੀ ਜਾ ਸਕਦੀ ਹੈ। ਇੱਕ ਹੋਰ ਨਾਲ ਹੀ ਖੁਸ਼ਖਬਰੀ ਇਹ ਹੈ ਕਿ ਉਸੇ ਹੀ ਭਵਨ ਵਿੱਚ, AMBADKAR ਊਰਜਾ ਭਵਨ ਦੇ ਵਿੱਚ ਹੀ ਡਿਸਪੈਂਸਰੀ ਹੈ, ਜਿਹੜੀ ਕਿ ਮੁਫਤ ਦਵਾਈਆਂ ਜਿਹੜੀਆਂ ਨੇ, ਜਿਹੜੀ ਵੀ ਬਿਮਾਰੀ ਹੈ ਉਸ ਦੀ ਮੁਫਤ ਦਵਾਈ ਤੁਹਾਨੂੰ ਦਿੱਤੀ ਜਾਵੇਗੀ। ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ ਸਵੇਰੇ ਨੌਂ ਵਜੇ ਤੋਂ ਲੈ ਕੇ ਡੇਢ ਦੋ ਵਜੇ ਤੱਕ ਇਹ ਜਿਹੜੀ ਹੈ ਡਿਸਪੈਂਸਰੀ ਹੈ ਖੁੱਲੀ ਰਹਿੰਦੀ ਹੈ। ਸੋ ਦੋਸਤੋ, ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਇਹ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਇਸ ਲੈਬੋਰਟਰੀ ਦਾ ਵੱਧ ਤੋਂ ਵੱਧ ਫਾਇਦਾ ਲਿੱਤਾ ਜਾ ਸਕੇ। ਪਿਛਲੇ ਦਿਨਾਂ ਤੋਂ ਅਸੀਂ ਪਿੰਡ-ਪਿੰਡ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਮਹਿੰਗੇ ਟੈਸਟਾਂ ਤੋਂ ਬਚੀਏ ਔਰ ਕਈ ਵਾਰ ਪਿੰਡਾਂ ਵਿੱਚ ਕਲੀਨਿਕ ਜਿਹੜੇ ਡਾਕਟਰ ਨੇ ਉਹ ਵੀ ਬਹੁਤ ਸਹਿਯੋਗ ਕਰਦੇ ਨੇ। ਬਲਵਿੰਦਰ ਸਿੰਘ ਜੀ, ਜਿਨ੍ਹਾਂ ਦੀ ਕਲੀਨਿਕ ਇੱਥੇ ਚੱਲ ਰਹੀ ਹੈ, ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਜਿਨ੍ਹਾਂ ਨੇ ਪੈਂਫਲੇਟ ਦੇਖਦੇ ਸਾਰ ਹੀ ਕਹਿਤਾ ਕਿ ਇਹ ਤਾਂ ਬਹੁਤ ਵਧੀਆ ਗੱਲ ਹੈ। ਡਾਕਟਰ ਸਾਹਿਬ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਇਹ ਲੈਬੋਰਟਰੀ ਖੋਲੀ ਗਈ ਹੈ ਔਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ ਸਰ, ਬਹੁਤ ਖੁਸ਼ੀ ਦੀ ਗੱਲ ਹੈ ਵੀ ਜਿਹੜੀ ਇਹ ਤੁਹਾਡੀ ਲੈਬੋਰਟਰੀ ਹੈ ਚੰਗੀ ਹੈ ਲੋਕਾਂ ਨੂੰ। ਪਹਿਲੀ ਤਾਂ ਇਹ ਗੱਲ ਹੈ ਵੀ ਉਰੇ ਫਾਇਦਾ ਹੋ ਇਲਾਕੇ ਨੂੰ ਸਾਡੇ ਨੂੰ।
ਜੀ।
ਦੂਜੀ ਗੱਲ ਇਹ ਵੀ ਸਿਹਤ ਹੈ, ਦੁਨੀਆ ਨੂੰ ਇਹ ਚੀਜ਼ ਦਾ ਪਤਾ ਲੱਗੇ ਵੀ ਜਿਹੜੀ ਲੁੱਟ ਖਸੁੱਟ ਹੋ ਰਹੀ ਹੈ ਉਹਨਾਂ ਗੱਲ ਡਾਕਟਰੀ ਦੇ ਧੰਦੇ ਦੇ ਵਿੱਚ।
ਠੀਕ ਹੈ ਜੀ, ਡਾਕਟਰ ਦੇ ਨਾਂ ਉੱਪਰ ਜਿਹੜੇ ਅੱਜ ਕੱਲ੍ਹ ਲੁੱਟ ਚੱਲ ਰਹੀ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਇੱਕ ਇਹ ਭਲਾ ਦਾ ਮਤਲਬ ਕਿ ਜਿਹੜਾ ਹੈਗਾ ਤਾਂ ਭਲੇ ਦੀ ਇੱਕ ਚੀਜ਼ ਸੀ ਡਾਕਟਰੀ, ਜਿਹੜੀ ਅੱਜ ਹੁਣ ਇਹਨਾਂ ਨੇ ਮਤਲਬ ਕਿ ਲੋਕਾਂ ਨੇ ਬਿਜ਼ਨਸ ਬਣਾਤਾ।
ਬਿਲਕੁਲ। ਬਿਜ਼ਨਸ ਬਣਾ ਲਿਆ। ਹਾਏ ਹਾਏ
ਇਹ ਬਿਜ਼ਨਸ ਖਤਮ ਹੋ ਜਾਊਗਾ। ਇਸ ਤਰ੍ਹਾਂ ਦੇ ਹੋਰ ਵੀ ਹਸਪੀਟਲ ਆ ਜਾਣ, ਲੈਬੋਰਟਰੀਆਂ ਆ ਜਾਣ, ਅਲਟਰਾਸਾਊਂਡ ਮਸ਼ੀਨਾਂ, ਸਿਟੀ ਸਕੈਨ ਕੀ ਸਾਰਾ ਕੁਝ ਇਸ ਤਰ੍ਹਾਂ ਦਾ ਆ ਜਾਵੇ ਤਾਂ ਲੋਕਾਂ ਦੀ ਮਤਲਬ ਕਿ ਬਚਾਅ ਹੋ ਜੂ।
ਜੀ, ਹਾਂ
ਮਹਿੰਗਾਈ ਦਾ ਸਮਾਂ ਹੈ।
ਬਿਲਕੁਲ ਬਿਲਕੁਲ। ਔਰ ਅੱਜ ਅੱਜ ਡਾਕਟਰ ਸਾਹਿਬ, ਤੁਸੀਂ ਤਾਂ ਖੈਰ ਇਸ ਪੇਸ਼ੇ ਦੇ ਨਾਲ ਜੁੜੇ ਹੋ, ਅੱਜ ਇਲਾਜ ਇੰਨਾ ਮਤਲਬ ਮਹਿੰਗਾ ਹੋ ਚੁੱਕਾ ਸਰ ਕਿ ਕਈ ਵਾਰ ਟੈਸਟ ਕਰਾਉਂਦੇ ਹੀ ਅਸੀਂ ਪੈਰ ਪਿੱਛੇ ਨੂੰ ਖਿੱਚ ਲਈਦਾ ਹੈ, ਕਿਉਂਕਿ ਉਸ ਉਸ ਲੈਵਲ ਤੇ ਆਪਾਂ ਲੋਕ ਨਹੀਂ ਆ ਸਰ।
ਬਹੁਤ ਹਾਲਤ ਬੁਰੀ ਹੈ। ਹਾਂਜੀ, ਹੋ ਗਿਆ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਇਹ ਇਹ ਟੈਸਟਾਂ ਦੇ ਮਾਰ ਹੀ ਅੱਧਾ ਤਾਂ ਮਤਲਬ ਕਿ ਪੇਸ਼ੈਂਟ ਮਰ ਜਾਂਦਾ।
ਮਰ ਜਾਏ
ਅਹ ਟੈਸਟਾਂ ਦੇ ਕਾਰਨ ਹੀ ਗਰੀਬ ਬੰਦਾ ਕਿੱਥੋਂ ਟੈਸਟ ਕਰਾ ਲੇ।
ਕਿੱਥੋਂ ਕਰਾ ਲਏਗਾ? ਔਰ ਇਹ ਵੀ ਬੜੀ ਗੱਲ ਉੱਠਦੀ ਹੈ ਜੀ, ਜਿਹੜਾ ਟੈਸਟ ਡਾਕਟਰ ਲਿਖ ਕੇ ਦਿੰਦਾ ਉਹਦਾ ਕੁਛ ਨਾ ਕੁਛ ਸ਼ੇਅਰ ਹੁੰਦਾ, ਬੋਝ ਤਾਂ ਆਪਣੇ ਗਰੀਬ ਤੇ ਪੈਂਦਾ ਸਰ।
ਬਿਲਕੁਲ ਜੀ ਬਿਲਕੁਲ, ਹਾਂ ਉਹ ਤਾਂ ਜਾਣ।
ਠੀਕ ਹੈ ਜੀ। ਸੋ ਬਲਵਿੰਦਰ ਸਿੰਘ ਜੀ, ਬਹੁਤ ਚੰਗਾ ਲੱਗਾ। ਤੁਹਾਡੇ ਕੋਲ ਕੋਈ ਵੀ ਪੇਸ਼ੈਂਟ ਆਉਂਦਾ ਤੁਸੀਂ ਜ਼ਰੂਰ ਇਸ ਨੂੰ ਸੀਰੀਅਸ ਲਓ।
ਸ਼ੁਕਰੀਆ ਜੀ, ਜ਼ਰੂਰ ਭੇਜਾਂਗੇ ਜੀ, ਥੋੜਾ ਸਹਿਯੋਗ ਦੇਵਾਂਗੇ ਵੱਧ ਤੋਂ ਵੱਧ।
Thank thank you very much, thank you.
ਠੀਕ ਹੈ ਜੀ, ਸ਼ੁਕਰੀਆ ਜੀ।
So ਡਾਕਟਰ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦੀ ਹੱਲੋਤਾਲੀ ਵਿੱਚ ਕਲੀਨਿਕ ਹੈ, ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਤਾਂ ਕਿ ਇਹ ਜਿਹੜਾ ਭਲਾਈ ਦਾ ਕੰਮ ਹੈ, ਮਨੁੱਖ ਦੀ ਅਸਲ ਭਲਾਈ ਜਿਹੜੀ ਹੈ ਉਹ ਇਹੀ ਹੈ, ਕਿਉਂਕਿ ਓਬਰਾਏ ਸਾਹਿਬ ਆਪਣੀ ਕਮਾਈ ਦਾ ਅਠਾਨਵੇਂ ਪਰਸੈਂਟ ਜਿਹੜਾ ਹੈ ਉਹ ਮਨੁੱਖਤਾ ਦੀ ਭਲਾਈ ਵਿੱਚ ਲਾਉਂਦੇ ਨੇ। ਸੋ ਵੱਧ ਤੋਂ ਵੱਧ ਇਸ ਲੈਬੋਰਟਰੀ ਦਾ ਫਾਇਦਾ ਲੈਣਾ ਚਾਹੀਦਾ ਹੈ। ਹੱਲੋਤਾਲੀ ਦਾ ਇੱਕ ਵੀਰ ਮੇਰੇ ਨਾਲ ਜੁੜਿਆ, ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਸ਼ੰਕੂ ਰਾਮ ਹੈ ਜੀ।
ਸ਼ੰਕੂ ਰਾਮ ਜੀ, ਇਹ ਜਿਹੜੀ ਲੈਬੋਰਟਰੀ ਹੈ ਬੜੀ ਸਸਤੀ ਹੈ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਵਧੀਆ ਗੱਲ ਹੈ ਜੀ, ਸਸਤੀ ਹੈ। ਪਹਿਲੇ ਮਹਿੰਗਾਈ ਨਾਲ ਤਾਂ ਬਹੁਤ ਔਖੇ ਨੇ ਲੋਕ, ਬਹੁਤ ਜ਼ਿਆਦਾ।
ਮਰੇ ਪਏ
ਜਿਹੜਾ ਟੈਸਟ ਹੈ ਜ਼ਿਆਦਾ ਮਹਿੰਗਾ ਹੈ।
ਜੀ।
ਸਸਤਾ ਹੋਵੇ ਤਾਂ ਵਧੀਆ ਗੱਲ ਹੈ ਜੀ।
ਵਧੀਆ ਗੱਲ ਹੈ। ਮੈਡੀਸਨ ਵੀ ਮੁਫਤ ਮਿਲਦੀ ਹੈ ਸਰ, ਨਾਲ ਹੀ ਡਿਸਪੈਂਸਰੀ ਚੱਲਦੀ ਹੈ।
ਠੀਕ ਹੈ ਜੀ,
ਔਰ ਓਬਰਾਏ ਸਾਹਿਬ ਵੱਲੋਂ ਇਹ ਉਪਰਾਲਾ ਜਿਹੜਾ ਕੀਤਾ ਗਿਆ, ਇਸ ਤਰ੍ਹਾਂ ਦੇ ਹੋਣੇ ਚਾਹੀਦੀ ਭਵਿੱਖ 'ਚ।
ਵਧੀਆ ਗੱਲ ਹੈ ਜੀ, ਜੋ ਜਿੰਨਾ ਵੀ ਗਰੀਬ ਦਾ ਫਾਇਦਾ ਹੋ ਸਕੇ ਚੰਗੀ ਗੱਲ ਹੈ।
ਸਹੀ ਗੱਲ ਹੈ ਜੀ।
ਹਾਂਜੀ।
ਸੋ ਮੇਰੇ ਵੀਰ ਨੇ ਕਿਹਾ ਕਿ ਵੱਧ ਤੋਂ ਵੱਧ ਇਸ ਦਾ ਫਾਇਦਾ ਲੈਣਾ ਚਾਹੀਦਾ ਹੈ। ਸੋ ਦੋਸਤੋ, ਅਸੀਂ ਵੀ ਅਪੀਲ ਕਰਦੇ ਹਾਂ, ਪਿੰਡਾਂ ਵਿੱਚ ਆਟੋ ਘੁਮਾ ਰਹੇ ਹਾਂ ਔਰ ਪਿੰਡ ਪਿੰਡ ਜਾਣ ਦੀ, ਘਰ ਘਰ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਵੱਧ ਤੋਂ ਵੱਧ ਇਸ ਲੈਬੋਰਟਰੀ ਦਾ ਫਾਇਦਾ ਲਿੱਤਾ ਜਾ ਸਕੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਹੱਲੋਤਾਲੀ ਤੋਂ।